Dada ji diyan batan.
ਪੁੱਤਰ ਜੀ, ਛਕ ਲਿਆ ਪ੍ਰਸ਼ਾਦਾ ਤੁਸੀਂ? ਆ ਜਾਓ, ਮੇਰੇ ਕੋਲ ਬੈਠੋ, ਮੈਂ ਤੁਹਾਨੂੰ ਕੋਈ ਸਾਖੀ ਸੁਣਾਵਾਂ।
ਹਾਂਜੀ, ਠੀਕ ਹੈ dada ji.
ਠੀਕ ਹੈ ਦਾਦਾ ਜੀ।
ਹਾਂਜੀ, ਬੈਠੋ ਭਾਈ। ਪੁੱਤਰ ਜੀ, ਉਦਾਸੀਆਂ ਵੇਲੇ Guru Nanak Dev Ji ਅਫਗਾਨਿਸਤਾਨ ਤੋਂ ਵਾਪਸ ਆਉਂਦੇ ਹੋਏ ਦਰਾ ਖੈਬਰ ਦੇ ਰਸਤੇ ਹਸਨ ਅਬਦਾਲ ਪੁੱਜੇ। ਉੱਥੇ ਪਹਾੜੀ ਉੱਪਰ ਵਲੀ ਕੰਧਾਰੀ ਨਾਂ ਦਾ ਇੱਕ ਫਕੀਰ ਰਹਿੰਦਾ ਸੀ ਅਤੇ ਉੱਥੇ ਪਹਾੜੀ ਉੱਪਰ ਹੀ ਪਾਣੀ ਦਾ ਇੱਕ ਚਸ਼ਮਾ ਸੀ, ਜਿੱਥੋਂ ਸਾਰੇ ਸ਼ਹਿਰ ਵਾਸੀ ਪਾਣੀ ਦੀਆਂ ਆਪਣੀਆਂ ਲੋੜਾਂ ਪੂਰੀਆਂ ਕਰਦੇ ਸਨ। ਇਹ ਫਕੀਰ ਕਰਾਮਾਤਾਂ ਦੇ ਆਸਰੇ ਉਹਨਾਂ ਲੋਕਾਂ ਉੱਪਰ ਆਪਣਾ ਪ੍ਰਭਾਵ ਪਾਈ ਰੱਖਦਾ ਸੀ ਤੇ ਉਹਨਾਂ ਨੂੰ ਅੱਲਾਹ ਤਾਲਾ ਨਾਲ ਜੋੜਨ ਦੀ ਬਜਾਏ ਆਪਣੇ ਨਾਲ ਜੋੜਨਾ ਚਾਹੁੰਦਾ ਸੀ। ਜਦੋਂ ਗੁਰੂ ਸਾਹਿਬ ਜੀ ਉੱਥੇ ਪਹੁੰਚੇ ਤਾਂ ਪਿੰਡ ਵਾਲਿਆਂ ਨੇ ਉਹਨਾਂ ਦਾ ਬੜਾ ਆਦਰ ਸਤਿਕਾਰ ਤੇ ਵਡਿਆਈ ਕੀਤੀ। ਪੁੱਤਰ ਜੀ, ਇਸ ਨੂੰ ਵਲੀ ਕੰਧਾਰੀ ਸਹਾਰ ਨਾ ਸਕਿਆ ਅਤੇ ਈਰਖਾ ਵਸ ਹੋ ਕੇ ਪਿੰਡ ਵਾਲਿਆਂ ਨੂੰ ਚਸ਼ਮੇ ਤੋਂ ਪਾਣੀ ਦੇਣਾ ਬੰਦ ਕਰ ਦਿੱਤਾ।
Dada ji, ਫਿਰ ਲੋਕਾਂ ਨੇ ਪਾਣੀ ਕਿੱਥੋਂ ਲਿਆਂਦਾ?
ਸੁਣੋ ਤੇ ਸਹੀ, ਅੱਗੇ ਕੁਝ ਹੋਰ ਹੀ ਹੋਇਆ। ਉਸੇ ਸਮੇਂ ਭਾਈ ਮਰਦਾਨਾ ਜੀ ਨੂੰ ਬੜੀ ਪਿਆਸ ਲੱਗ ਗਈ। ਗੁਰੂ ਜੀ ਦੀ ਆਗਿਆ ਅਨੁਸਾਰ ਭਾਈ ਮਰਦਾਨਾ ਜੀ ਪਾਣੀ ਪੀਣ ਲਈ ਪਹਾੜੀ ਉੱਪਰ ਵਲੀ ਕੰਧਾਰੀ ਕੋਲ ਗਏ, ਪਰ ਉਸਨੇ ਪਾਣੀ ਦੀ ਇੱਕ ਵੀ ਬੂੰਦ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਉਲਟਾ ਭਾਈ ਮਰਦਾਨਾ ਜੀ ਨੂੰ ਕਹਿਣ ਲੱਗਾ ਕਿ ਜਿਹੜਾ ਗੁਰੂ ਇੰਨੀ ਅਜ਼ਮਤ ਵਾਲਾ ਹੈ ਤਾਂ ਆਪਣੀ ਸ਼ਕਤੀ ਨਾਲ ਉੱਥੇ ਪਹਾੜ ਵਿੱਚੋਂ ਪਾਣੀ ਕਿਉਂ ਨਹੀਂ ਪੈਦਾ ਕਰ ਲੈਂਦਾ?
ਦਾਦਾ ਜੀ, ਵਲੀ ਕੰਧਾਰੀ ਤਾਂ ਬਹੁਤ ਹੰਕਾਰੀ ਸੀ। ਭਾਈ ਮਰਦਾਨਾ ਜੀ ਨੇ ਅੱਗੋਂ ਫਿਰ ਕੀ ਕਿਹਾ?
ਪੁੱਤਰ ਜੀ, ਭਾਈ ਮਰਦਾਨਾ ਜੀ ਨੇ ਆ ਕੇ ਸਾਰੀ ਗੱਲ ਸਤਿਗੁਰੂ ਜੀ ਨੂੰ ਦੱਸੀ। ਭਾਈ ਮਰਦਾਨਾ ਜੀ ਤੇ ਸਾਰੇ ਸ਼ਹਿਰ ਵਾਲਿਆਂ ਦੀ ਪਿਆਸ ਬੁਝਾਉਣ ਅਤੇ ਹੰਕਾਰੀ ਵਲੀ ਕੰਧਾਰੀ ਨੂੰ ਸਿੱਧੇ ਰਸਤੇ ਪਾਉਣ ਲਈ ਸਤਿਗੁਰਾਂ ਨੇ ਉੱਥੇ ਇੱਕ ਪੱਥਰ ਚੁੱਕਿਆ ਤਾਂ ਉਸ ਥੱਲਿਓਂ ਠੰਡੇ ਮਿੱਠੇ ਪਾਣੀ ਦਾ ਇੱਕ ਚਸ਼ਮਾ ਵਹਿ ਤੁਰਿਆ, ਜਿੱਥੋਂ ਸਾਰੇ ਸ਼ਹਿਰ ਵਾਲੇ ਤੇ ਭਾਈ ਮਰਦਾਨਾ ਜੀ ਪਾਣੀ ਪੀ ਕੇ ਤ੍ਰਿਪਤ ਹੋ ਗਏ। ਉਧਰੋਂ ਵਲੀ ਕੰਧਾਰੀ ਦਾ ਪਾਣੀ ਵਾਲਾ ਚਸ਼ਮਾ ਸੁੱਕ ਗਿਆ ਤੇ ਉਸ ਵਿੱਚ ਇੱਕ ਬੂੰਦ ਵੀ ਪਾਣੀ ਨਾ ਰਿਹਾ। ਬੱਚਿਓ, ਉਸਨੇ ਕ੍ਰੋਧ ਵਿੱਚ ਆ ਕੇ ਗੁਰੂ ਜੀ ਨੂੰ ਮਾਰਨ ਦੇ ਇਰਾਦੇ ਨਾਲ ਆਪਣੀਆਂ ਰਿੱਧੀਆਂ ਸਿੱਧੀਆਂ ਦੀ ਤਾਕਤ ਨਾਲ ਇੱਕ ਵੱਡਾ ਸਾਰਾ ਪੱਥਰ ਹੇਠਾਂ ਗੁਰੂ ਜੀ ਵੱਲ ਨੂੰ ਰੇੜ ਦਿੱਤਾ।
ਦਾਦਾ ਜੀ, ਗੁਰੂ ਜੀ ਨੂੰ ਫਿਰ ਪੱਥਰ ਵੱਜਿਆ ਤੇ ਨਹੀਂ ਨਾ?
ਨਹੀਂ ਨਹੀਂ ਪੁੱਤਰ ਜੀ, ਸਤਿਗੁਰਾਂ ਨੇ ਉਸ ਰਿੜਦੇ ਆਉਂਦੇ ਪੱਥਰ ਨੂੰ ਹੱਥ ਦੇ ਕੇ ਰੋਕ ਲਿਆ।
ਅਤੇ ਗੁਰੂ ਸਾਹਿਬ ਜੀ ਦਾ ਪੰਜਾ ਉਸ ਪੱਥਰ ਵਿੱਚ ਛਪ ਗਿਆ। ਇਹ ਵੇਖ ਕੇ ਵਲੀ ਕੰਧਾਰੀ ਦਾ ਹੰਕਾਰ ਚੂਰ-ਚੂਰ ਹੋ ਗਿਆ ਤੇ ਉਹ ਪਹਾੜ ਤੋਂ ਹੇਠਾਂ ਆ ਕੇ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ। ਗੁਰੂ ਜੀ ਨੇ ਉਸ ਨੂੰ ਸਮਝਾਇਆ ਕਿ ਪ੍ਰਭੂ ਦੇ ਬੰਦਿਆਂ ਦਾ ਕੰਮ ਕਰਾਮਾਤਾਂ ਵਿਖਾਣੀਆਂ ਜਾਂ ਹਉਮੈ ਵਿੱਚ ਕਿਸੇ ਦਾ ਨੁਕਸਾਨ ਕਰਨਾ ਨਹੀਂ ਹੁੰਦਾ, ਸਗੋਂ ਖੁਦਾ ਦੀ ਬੰਦਗੀ ਕਰਨਾ ਅਤੇ ਮਨੁੱਖ ਜਾਤੀ ਦੀ ਸੇਵਾ ਕਰਨਾ ਹੁੰਦਾ ਹੈ।
ਦਾਦਾ ਜੀ, ਫਿਰ ਵਲੀ ਕੰਧਾਰੀ ਗੁਰੂ ਜੀ ਨੂੰ ਕੀ ਬੋਲਿਆ?
ਪੁੱਤਰ ਜੀ, ਵਲੀ ਕੰਧਾਰੀ ਨੇ ਗੁਰੂ ਜੀ ਦੇ ਉਪਦੇਸ਼ ਨੂੰ ਗ੍ਰਹਿਣ ਕੀਤਾ ਤੇ ਅੱਗੇ ਤੋਂ ਇਸ ਤਰ੍ਹਾਂ ਦੇ ਕੁਕਰਮ ਕਰਨ ਤੋਂ ਤੌਬਾ ਕੀਤੀ। ਸਤਿਗੁਰਾਂ ਦਾ ਪੰਜਾ ਅਜੇ ਤੱਕ ਉਸ ਪੱਥਰ ਵਿੱਚ ਮੌਜੂਦ ਹੈ ਤੇ ਉੱਥੇ ਹੁਣ ਗੁਰਦੁਆਰਾ ਪੰਜਾ ਸਾਹਿਬ ਸੁਸ਼ੋਭਿਤ ਹੈ, ਜੋ ਇਸ ਵੇਲੇ ਪਾਕਿਸਤਾਨ ਵਿੱਚ ਮੌਜੂਦ ਹੈ। ਆਓ ਬੱਚਿਓ।
ਹੰਕਾਰੀ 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 ਹੰਕਾਰੀ, ਵਲੀ ਕੰਧਾਰੀ ਸੀ ਹੰਕਾਰੀ, ਵਲੀ ਕੰਧਾਰੀ ਸੀ ਹੰਕਾਰੀ। ਰਿੱਧੀਆਂ ਸਿੱਧੀਆਂ ਤੇ ਕਰਾਮਾਤਾਂ, ਰਿੱਧੀਆਂ ਸਿੱਧੀਆਂ ਤੇ ਕਰਾਮਾਤਾਂ, ਪਾਪਾਂ ਦੀ ਪੰਡ ਹੋਵੇ ਭਾਰੀ। ਹੰਕਾਰੀ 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 ਹੰਕਾਰੀ, ਵਲੀ ਕੰਧਾਰੀ ਸੀ ਹੰਕਾਰੀ, ਵਲੀ ਕੰਧਾਰੀ ਸੀ ਹੰਕਾਰੀ। ਹੰਕਾਰੀ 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 ਹੰਕਾਰੀ। ਕੀਤੀ ਗੁਰੂ ਜੀ ਨੇ ਬਖਸ਼ਿਸ਼ ਉਸ ਤੇ, ਕੀਤੀ ਗੁਰੂ ਜੀ ਨੇ ਬਖਸ਼ਿਸ਼ ਉਸ ਤੇ, ਚੂਰ ਹੋਈ ਤਦ ਹਉਮੈ ਸਾਰੀ। ਹੰਕਾਰੀ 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 ਹੰਕਾਰੀ, ਵਲੀ ਕੰਧਾਰੀ ਸੀ ਹੰਕਾਰੀ, ਵਲੀ ਕੰਧਾਰੀ ਸੀ ਹੰਕਾਰੀ। ਹੰਕਾਰੀ, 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 ਹੰਕਾਰੀ। ਵਲੀ ਕੰਧਾਰੀ ਸੀ ਹੰਕਾਰੀ। ਵਲੀ ਕੰਧਾਰੀ ਸੀ ਹੰਕਾਰੀ। ਹੰਕਾਰੀ, ਹੰਕਾਰੀ।
ਅੱਛਾ ਪਿਆਰੇ ਬੱਚਿਓ, ਇਹ ਦੱਸੋ, ਕੰਧਾਰੀ ਨਾਂ ਦਾ ਫਕੀਰ ਕਿੱਥੇ ਰਹਿੰਦਾ ਸੀ? ਕਿਸ ਦਾ ਪਾਣੀ ਵਾਲਾ ਚਸ਼ਮਾ ਸੁੱਕ ਗਿਆ ਤੇ ਉਸ ਵਿੱਚ ਇੱਕ ਬੂੰਦ ਵੀ ਪਾਣੀ ਨਾ ਰਿਹਾ? ਗੁਰੂ ਜੀ ਦਾ ਪੰਜਾ ਕਿਸ ਵਿੱਚ ਛਪ ਗਿਆ? ਪਿਆਰੇ ਬੱਚਿਓ, ਇਸ QR code ਨੂੰ ਸਕੈਨ ਕਰਕੇ ਜਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਤੇ ਕਲਿੱਕ ਕਰਕੇ ਇਹਨਾਂ ਪ੍ਰਸ਼ਨਾਂ ਦੇ ਜੋ ਸਹੀ ਉੱਤਰ ਦੇਵੇਗਾ, ਲੱਕੀ ਡਰਾਅ ਰਾਹੀਂ ਚੋਣ ਕਰਕੇ ਉਸ ਨੂੰ ਇਨਾਮ ਦਿੱਤਾ ਜਾਵੇਗਾ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਦਾਦਾ ਜੀ ਦੀਆਂ ਹੋਰ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।